ਦੋਸਤੋ, ਅੱਜ ਦੀ ਕਹਾਣੀ ਹੈ ਰਾਜਾ ਭੋਜ ਤੇ ਗਰੀਬ ਕਿਸਾਨ ਦੀ। ਰਾਜਾ ਭੋਜ ਨਿਆਂ ਪ੍ਰੇਮੀ, ਪ੍ਰਜਾ ਨੂੰ ਪਿਆਰ ਕਰਨ ਵਾਲਾ ਤੇ ਬਹਾਦਰ ਰਾਜਾ ਸੀ। ਉਹ ਆਪਣੀ ਪ੍ਰਜਾ ਦੇ ਦੁੱਖ ਦਰਦ ਨੂੰ ਨੇੜੇ ਤੋਂ ਜਾਣਨ ਦੇ ਲਈ ਹਮੇਸ਼ਾ ਹੀ ਭੇਸ ਬਦਲ ਕੇ ਰਾਜ 'ਚ ਘੁੰਮਦਾ ਰਹਿੰਦਾ ਸੀ। ਇੱਕ ਵਾਰ ਘੁੰਮਦੇ ਹੋਏ ਉਹ ਰਾਜ ਤੋਂ ਬਹੁਤ ਦੂਰ ਨਿਕਲ ਗਿਆ। ਰਾਹ 'ਚ ਉਹਨਾਂ ਨੇ ਦੇਖਿਆ ਕਿ ਕਿਸਾਨ ਆਪਣਾ ਖੇਤ ਵਾਹ ਰਿਹਾ ਹੈ। ਉਸ ਦੇ ਹਲ ਨੂੰ ਇੱਕ ਪਾਸੇ ਤੋਂ ਉਸ ਦੀ ਪਤਨੀ ਤੇ ਇੱਕ ਪਾਸੇ ਤੋਂ ਬਲਦ ਖਿੱਚ ਰਹੇ ਹਨ। ਰਾਜਾ ਭੋਜ ਕਿਸਾਨ ਦੇ ਨੇੜੇ ਜਾ ਕੇ ਬੋਲੇ, "ਓਏ, ਤੂੰ ਇਹ ਕੀ ਅਨਰਥ ਕਰ ਰਿਹਾ ਹੈ? ਭਲਾ ਕੋਈ ਔਰਤ ਵੀ ਹਲ ਨੂੰ ਖਿੱਚ ਸਕਦੀ ਹੈ?" "ਤਾਂ ਫਿਰ ਕੀ ਕਰਾਂ? ਮੇਰਾ ਬਲਦ ਮਰ ਗਿਆ ਹੈ। ਇੰਨਾ ਪੈਸਾ ਮੇਰੇ ਕੋਲ ਨਹੀਂ ਕਿ ਦੂਸਰਾ ਬਲਦ ਖਰੀਦ ਸਕਾਂ। ਜੇਕਰ ਮੇਰਾ ਖੇਤ ਨਹੀਂ ਵਾਹੂਗਾ ਤਾਂ ਖਾਵਾਂਗਾ ਕੀ?" ਇੰਨਾ ਕਹਿ ਕੇ ਉਹ ਕਿਸਾਨ ਫਿਰ ਖੇਤ ਵਾਹੁਣ ਲੱਗਿਆ। ਉਹ ਇਸ ਗੱਲ ਤੋਂ ਅਣਜਾਣ ਸੀ ਕਿ ਉਸ ਤੋਂ ਪੁੱਛਗਿੱਛ ਕਰਨ ਵਾਲੇ ਕੋਈ ਹੋਰ ਨਹੀਂ, ਬਲਕਿ ਰਾਜਾ ਭੋਜ ਹੀ ਹੈ। ਰਾਜਾ ਭੋਜ ਫਿਰ ਬੋਲਿਆ, "ਓਏ, ਮੇਰੀ ਗੱਲ ਤਾਂ ਸੁਣ ਲੈ।" ਕਿਸਾਨ ਬੋਲਿਆ, "ਤੂੰ ਜੋ ਕੁਝ ਵੀ ਕਹਿਣਾ ਹੈ, ਤੁਰਦੇ-ਤੁਰਦੇ ਕਹਿ, ਮੇਰੇ ਕੰਮ 'ਚ ਕਿਉਂ ਰੁਕਾਵਟ ਪਾਉਂਦਾ ਹੈ?" ਉਸ ਦੀ ਗੱਲ ਮੰਨ ਕੇ ਰਾਜਾ ਭੋਜ ਨਾਲ-ਨਾਲ ਚੱਲਦੇ ਹੋਏ ਕਹਿਣ ਲੱਗੇ, "ਪਰ ਇਸ ਤਰ੍ਹਾਂ ਤਾਂ ਤੇਰੀ ਪਤਨੀ ਥੱਕ ਜਾਵੇਗੀ ਤੇ ਥਕਾਵਟ ਕਾਰਨ ਘਰ ਦਾ ਬਾਕੀ ਕੰਮ ਕਿਵੇਂ ਕਰ ਸਕੇਗੀ?" ਕਿਸਾਨ ਬੋਲਿਆ, "ਤਾਂ ਫਿਰ ਮੈਂ ਕੀ ਕਰਾਂ, ਤੂੰ ਹੀ ਦੱਸ।" "ਠੀਕ ਹੈ, ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਇੱਕ ਬੈਲ ਦੇ ਦਿੰਦਾ ਹਾਂ।" ਰਾਜਾ ਭੋਜ ਨੇ ਕਿਹਾ। "ਅਜਿਹਾ ਕਰ, ਉਹ ਬੈਲ ਤੂੰ ਇੱਥੇ ਲੈ ਆ। ਜੇਕਰ ਮੈਂ ਤੇਰੇ ਨਾਲ ਜਾਵਾਂਗਾ ਤਾਂ ਮੈਨੂੰ ਕੰਮ ਵਿੱਚ ਹੀ ਰੁਕਣਾ ਪਵੇਗਾ।" ਕਿਸਾਨ ਬੋਲਿਆ। "ਤਾਂ ਫਿਰ ਤੂੰ ਇੱਕ ਕੰਮ ਕਰ, ਆਪਣੀ ਪਤਨੀ ਨੂੰ ਮੇਰੇ ਘਰ ਭੇਜ ਦੇ, ਉਹ ਮੇਰੀ ਪਤਨੀ ਤੋਂ ਬਲਦ ਲੈ ਆਵੇਗੀ। ਉਦੋਂ ਤੱਕ ਤੇਰਾ ਹਲ ਮੈਂ ਖਿੱਚ ਲੈਂਦਾ ਹਾਂ।" ਰਾਜਾ ਭੋਜ ਬੋਲੇ। ਕਿਸਾਨ ਸਹਿਮਤ ਹੋ ਗਿਆ। ਇਸ ਤਰ੍ਹਾਂ ਰਾਜਾ ਭੋਜ ਹਲ ਖਿੱਚਣ ਲੱਗੇ ਤਾਂ ਕਿਸਾਨ ਦੀ ਪਤਨੀ ਰਾਣੀ ਲੀਲਾਵਤੀ ਦੇ ਕੋਲ ਜਾ ਪਹੁੰਚੀ ਤੇ ਸਾਰੀ ਗੱਲ ਦੱਸ ਦਿੱਤੀ। ਕਿਸਾਨ ਦੀ ਪਤਨੀ ਦੀ ਗੱਲ ਸੁਣ ਕੇ ਰਾਣੀ ਲੀਲਾਵਤੀ ਬੋਲੀ, "ਇਸ ਤਰ੍ਹਾਂ ਕਰ ਕਿ ਤੂੰ ਇਹ ਦੋ ਬਲਦ ਲੈ ਜਾ, ਕਿਉਂਕਿ ਤੁਹਾਡਾ ਬਲਦ ਸਾਡੇ ਬਲਦਾਂ ਤੋਂ ਕਮਜ਼ੋਰ ਪੈ ਜਾਵੇਗਾ ਤੇ ਉਹ ਸਾਡੇ ਬਲਦਾਂ ਦਾ ਸਾਥ ਨਹੀਂ ਦੇ ਸਕੇਗਾ।" ਕਿਸਾਨ ਦੀ ਪਤਨੀ ਰਾਣੀ ਤੋਂ ਬਲਦ ਲੈ ਕੇ ਵਾਪਸ ਖੇਤ 'ਚ ਆ ਗਈ। ਉਸ ਦੇ ਨਾਲ ਦੋ ਤਕੜੇ ਬਲਦਾਂ ਨੂੰ ਦੇਖ ਕੇ ਕਿਸਾਨ ਬਹੁਤ ਖੁਸ਼ ਹੋਇਆ। ਉਸ ਨੇ ਦੋਨੇ ਬਲਦ ਹਲ ਨਾਲ ਜੋੜ ਲਏ। ਤੁਰਦੇ-ਤੁਰਦੇ ਰਾਜਾ ਭੋਜ ਨੇ ਆਪਣੀ ਜਾਣਕਾਰੀ ਦਿੰਦੇ ਹੋਏ ਕਿਹਾ, "ਭਵਿੱਖ 'ਚ ਜੇਕਰ ਕੋਈ ਸਮੱਸਿਆ ਆਵੇ ਤਾਂ ਤੂੰ ਸਿੱਧਾ ਮੇਰੇ ਕੋਲ ਆ ਜਾਵੀਂ।" ਪਤਨੀ ਦੇ ਦੁਆਰਾ ਜਦੋਂ ਕਿਸਾਨ ਨੂੰ ਪਤਾ ਲੱਗਿਆ ਕਿ ਹਲ ਨੂੰ ਖਿੱਚਣ ਵਾਲਾ ਕੋਈ ਹੋਰ ਨਹੀਂ, ਬਲਕਿ ਰਾਜਾ ਭੋਜ ਹੀ ਹੈ, ਤਾਂ ਉਹ ਸ਼ਰਮ ਨਾਲ ਪਾਣੀ-ਪਾਣੀ ਹੋ ਗਿਆ। ਉਹ ਰਾਜਾ ਭੋਜ ਤੋਂ ਵਾਰ-ਵਾਰ ਮਾਫ਼ੀ ਮੰਗਣ ਲੱਗਿਆ। ਰਾਜਾ ਭੋਜ ਕਿਸਾਨ ਦੀ ਮਿਹਨਤ ਤੇ ਲਗਨ ਤੋਂ ਬਹੁਤ ਖੁਸ਼ ਹੋਏ ਤੇ ਆਪਣੇ ਰਾਜ ਮਹਿਲ ਵੱਲ ਚੱਲ ਪਏ।
ਕਿਸਮਤ ਨਾਲ ਉਸ ਸਾਲ ਕਿਸਾਨ ਦੇ ਖੇਤ 'ਚ ਬਹੁਤ ਹੀ ਸੋਹਣੀ ਫਸਲ ਹੋਈ। ਕਿਸਾਨ ਉਸ ਸਮੇਂ ਹੈਰਾਨ ਰਹਿ ਗਿਆ ਜਦੋਂ ਉਸਨੇ ਦੇਖਿਆ ਕਿ ਰਾਜਾ ਭੋਜ ਨੇ ਖੇਤ 'ਚ ਜਿੰਨਾ ਹਿੱਸਾ ਵਾਹਿਆ ਹੈ, ਉੱਥੇ ਫਸਲ ਦੇ ਰੂਪ 'ਚ ਮੋਤੀ ਉੱਗੇ ਸਨ। ਕਿਸਾਨ ਬਹੁਤ ਖੁਸ਼ ਸੀ ਤੇ ਸਾਰਾ ਮੋਤੀ ਇਕੱਠੇ ਕਰਕੇ ਰਾਜਾ ਭੋਜ ਦੇ ਕੋਲ ਗਿਆ ਤੇ ਉਹਨਾਂ ਨਾਲ ਮੁਲਾਕਾਤ ਕਰਦੇ ਹੋਏ ਬੋਲਿਆ, "ਮਹਾਰਾਜ, ਇਹ ਮੋਤੀ ਤੁਹਾਡੇ ਹਿੱਸੇ ਦੇ ਹਨ। ਇਹਨਾਂ 'ਤੇ ਤੁਹਾਡਾ ਹੱਕ ਹੈ।" ਰਾਜਾ ਭੋਜ ਬੋਲੇ, "ਇਹਨਾਂ ਨੂੰ ਤੂੰ ਆਪਣੇ ਕੋਲ ਰੱਖ, ਕਿਉਂਕਿ ਇਹ ਤੇਰੇ ਖੇਤ ਵਿੱਚ ਪੈਦਾ ਹੋਏ ਹਨ। ਅੰਤ ਇਹਨਾਂ 'ਤੇ ਤੇਰਾ ਹੀ ਅਧਿਕਾਰ ਬਣਦਾ ਹੈ।" ਕਿਸਾਨ ਬੋਲਿਆ, "ਮਹਾਰਾਜ, ਪਰ ਮਿਹਨਤ ਤਾਂ ਤੁਸੀਂ ਹੀ ਕੀਤੀ ਹੈ। ਮੇਰੀ ਤੁਹਾਨੂੰ ਬੇਨਤੀ ਹੈ ਕਿ ਇਹਨਾਂ ਨੂੰ ਰਾਜਕੋਸ਼ 'ਚ ਜਮ੍ਹਾਂ ਕਰ ਲਿਓ ਤੇ ਇਸ ਨੂੰ ਦੀਨ ਦੁਖੀਆਂ ਦੇ ਹਿੱਤ ਲਈ ਪ੍ਰਯੋਗ ਕਰੋ।" ਕਿਸਾਨ ਦੀ ਭਾਵਨਾ ਦਾ ਸਨਮਾਨ ਕਰਦੇ ਹੋਏ ਰਾਜਾ ਭੋਜ ਨੇ ਮੋਤੀ ਰਾਜਕੋਸ਼ 'ਚ ਜਮ੍ਹਾਂ ਕੀਤੇ ਤੇ ਕਿਸਾਨ ਨੂੰ ਕਾਫ਼ੀ ਸਾਰਾ ਧਨ ਦੇ ਕੇ ਵਿਦਾ ਕੀਤਾ। ਧੰਨਵਾਦ।